ਲਓ ਜੀ, ਮੀਂਹ ਫੇਰ ਸਟਾਰਟ ਹੋ ਗਿਆ, ਦੇਖ ਸਕਦੇ ਹੋ ਮੀਂਹ ਕਿੰਨਾ ਪੈ ਰਿਹਾ। ਓ ਹੋ ਹੋ, ਮੀਂਹ। ਮੀਂਹ ਦੇ ਹਾਲਾਤ ਦੇਖੋ ਕਿੰਨੇ ਮਾੜੇ, ਸਾਰੇ ਕਿਤੇ ਮੀਂਹ ਪੈ ਰਿਹਾ। ਲਓ ਜੀ, ਅਸੀਂ ਗੱਡੀ ਵਾਪਸ ਕਰ ਲਈ, ਅਸੀਂ ਹੁਣ ਜਾਵਾਂਗੇ ਮੰਡੀ ਵਿੱਚ ਦੀ, ਤੇ ਕਿਉਂਕਿ ਪਾਣੀ ਦਾ ਕਰਕੇ ਇੱਥੇ ਬਹੁਤ ਬੁਰਾ ਹਾਲ ਹੈਗਾ, ਧਨੌਲੇ ਦਾ ਹੋ ਚੁੱਕਿਆ ਹੈਗਾ। ਤੇ ਹੁਣ ਅਸੀਂ ਮੰਡੀ ਵਿੱਚ ਦੀ ਜਾਵਾਂਗੇ ਆਪਣੀ ਗੱਡੀ ਕਰਕੇ। ਥਾਰ ਤਾਂ ਲੰਘ ਜੂ। ਟੋਆ ਤਾਂ ਨਹੀਂ ਹੈਗਾ ਇੱਥੇ ਕੋਈ? ਹੈਂ?
ਬਠਿੰਡਾ ਦਾ ਪਾਵਰ ਹਾਊਸ ਨਹੀਂ, ਕੋਈ ਵੀ ਬਠਿੰਡਾ ਦਾ ਇਲਾਕਾ
ਕੀ ਪਿਆ ਹੈਗਾ?